ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਅਕਾਲੀ ਅਕਲੋਂ ਖਾਲੀ ਜਾਂ ਨਰੈਣੂ ਮਹੰਤ ਨੀਲੀਆਂ ਪੱਗਾਂ ਵਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਐ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, ਉਹਨਾਂ ਨੂੰ ਜਿਹੜੇ ਅੱਜ ਸਵਾਲ ਕਰਨੇ ਨੇ ਨਾ, ਤੇ ਚਲੂਣੇ ਬਹੁਤ ਲੜਨਗੇ। ਤੇ ਅੱਜ ਮੈਂ ਕੋਈ ਲਿਹਾਜ਼ ਕਰਨੀ ਨਹੀਂ, ਕਿਉਂਕਿ ਮੈਂ ਆਪਣੇ ਗੁਰੂ ਲਈ ਜਾਂ ਆਪਣੀ ਕੌਮ ਲਈ ਬੋਲ ਰਿਹਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਮਜੀਠੀਏ ਦੇ ਨਾਲ ਜੱਫੀ ਪਾ ਕੇ ਇਹ ਕਿਹਾ ਕਿ ਮਜੀਠੀਆ ਮੇਰਾ ਰਿਸ਼ਤੇਦਾਰ ਹੈ, ਮਜੀਠੀਆ ਮੇਰਾ ਯਾਰ ਹੈ, ਮਜੀਠੀਆ ਮੇਰਾ ਦੋਸਤ ਹੈ। ਜਾਂ ਇਹ ਕਹਿ ਲਓ ਵੀ ਉੱਪਰ ਤੱਕ ਪਹੁੰਚ ਕਰਕੇ ਜੇ ਮੰਨ ਲਈਏ, ਵੈਸੇ ਤਾਂ ਇਹ ਗੱਲ ਹੈ ਨਹੀਂ, ਜੇ ਮੰਨ ਲਈਏ ਵੀ ਉੱਪਰ ਤੱਕ ਪਹੁੰਚ ਕਰਕੇ ਮਜੀਠੀਏ ਦੀ ਜ਼ਮਾਨਤ ਕਰਾਤੀ, ਮੰਨ ਲੈਂਦੇ ਆ, ਵੈਸੇ ਇਹ ਗੱਲ ਹੋ ਨਹੀਂ ਸਕਦੀ। ਚਲੋ, ਇਹ ਸਾਰੀਆਂ ਗੱਲਾਂ ਜਾਣ ਢੱਠੇ ਖੂਹ ਦੇ ਵਿੱਚ, ਮਿੱਟੀ ਪਾ ਕੇ ਦੱਬ ਦਿਓ ਪਰੇ। ਹੁਣ ਇਹ ਦੱਸੋ ਵੀ ਜਿਹੜੇ ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਂ ਖਾਲੀ ਇਹ ਕਹਿੰਦੇ ਨੇ ਵੀ ਮਜੀਠੀਆ ਅਕਾਲੀ ਹੈ, ਇਹ ਕਹਿੰਦੇ ਨੇ ਨਾ, ਨੀਲੀ ਪੱਗ ਬੰਨ੍ਹ ਕੇ ਅਕਾਲੀ ਨਹੀਂ ਕੋਈ ਬਣ ਸਕਦਾ, ਚਿੱਟਾ ਕੁੜਤਾ ਪਜਾਮਾ ਪਾ ਕੇ ਕੋਈ ਅਕਾਲੀ ਨਹੀਂ ਬਣ ਸਕਦੇ। ਪਹਿਲਾਂ ਇਹ ਦੱਸੋ ਵੀ ਮਜੀਠੀਏ ਦਾ, ਉਹਦੇ ਘਰ ਵਾਲੀ ਦਾ ਅੰਮ੍ਰਿਤ ਛਕਿਆ ਹੋਇਆ, ਇਹ ਦੱਸੋ। ਦੂਜੀ ਗੱਲ ਵੀ ਮਜੀਠੀਆ ਅਕਾਲੀ ਹੈ ਜਾਂ ਰਾਧਾ ਸੁਆਮੀ ਹੈ? ਵੀ ਮਜੀਠੀਆ ਅਕਾਲੀ ਹੈ ਜਾਂ ਰਾਧਾ ਸੁਆਮੀ ਹੈ ਜਾਂ ਬਿਆਸ ਵਾਲੇ ਬਾਬੇ ਦਾ ਸੇਵਕ ਹੈ? ਮਜੀਠੀਏ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ ਜਾਂ ਬਿਆਸ ਵਾਲਾ ਬਾਬਾ ਹੈ? ਇਹ ਮਜੀਠੀਏ ਨੂੰ ਨਹੀਂ ਕਹਿਣਾ, ਉਹ ਤਾਂ ਗਲੱਕ ਹੈ। ਮੈਂ ਜਿਹੜੇ ਬੰਦੇ ਕਹਿੰਦੇ ਆ ਮਜੀਠੀਆ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, ਉਹਨਾਂ ਨੂੰ ਸਵਾਲ ਹੈ। ਹੁਣ ਇਹਦੇ ਵਿੱਚ ਹਰਾਮਖੋਰ, ਇਹ ਸ਼ਬਦ ਮੈਂ ਕਿਉਂ ਵਰਤ ਰਿਹਾ? ਕਿਉਂਕਿ ਇਹਨਾਂ ਹਰਾਮਖੋਰਾਂ ਦੀਆਂ ਅੱਖਾਂ ਫੁੱਟੀਆਂ ਨੇ, ਉਹ ਤਖਤਾਂ ਦੇ ਜਥੇਦਾਰ ਨੇ। ਸਵਾਲ ਕਰ ਰਿਹਾ, ਹਿੰਮਤ ਹੈਗੀ ਹੈ ਵੀ ਬਿਆਸ ਵਾਲਿਆਂ ਨਾਲ ਸਿੱਖ ਕੌਮ ਦਾ ਕੋਈ ਲੈਣਾ ਦੇਣਾ ਹੈ? ਜਿਹੜਾ ਮਜੀਠੀਆ ਸ਼ਰੇਆਮ ਕਹਿੰਦਾ ਬਾਬਾ ਜੀ ਦੀ ਕਿਰਪਾ ਹੋ ਗਈ, ਮੈਨੂੰ ਜ਼ਮਾਨਤ ਮਿਲ ਗਈ, ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਰੈਣੂ ਮਹੰਤ, ਸੁੱਖਾ ਗੱਪੀ, ਸੁਖਬੀਰ ਬਾਦਲ, ਨੀਲੀਆਂ ਪੱਗਾਂ ਵਾਲੇ ਅਕਾਲੀ ਇਹ ਦੱਸਣਗੇ ਵੀ ਮਜੀਠੀਆ ਅਕਾਲੀ ਹੈ ਜਾਂ ਬਿਆਸ ਵਾਲੇ ਦਾ ਚੇਲਾ ਹੈ ਜਾਂ ਰਾਧਾ ਸੁਆਮੀ ਹੈ, ਇਹ ਦੱਸਣਗੇ।
ਇਹ ਕਿਸੇ ਕੋਲੇ ਜਵਾਬ ਨਹੀਂ ਹੈਗਾ। ਇਸੇ ਕਰਕੇ ਤਾਂ ਤੁਹਾਡੀਆਂ ਜੜ੍ਹਾਂ ਪੱਟੀਆਂ ਜਾ ਰਹੀਆਂ ਨੇ ਹੌਲੀ ਹੌਲੀ, ਜੜ੍ਹਾਂ ਤੁਹਾਡੀਆਂ ਪੱਟੀਆਂ ਜਾ ਰਹੀਆਂ ਨੇ, ਕਿਉਂਕਿ ਤੁਸੀਂ ਸ਼ਰੇਆਮ ਨੰਗੇ ਚਿੱਟੇ ਹੋ ਕੇ ਗੁਰੂ ਗ੍ਰੰਥ ਸਾਹਿਬ ਨੂੰ ਬੇਦਾਵਾ ਦਿੱਤਾ ਹੋਇਆ ਹੈ, ਬੇਦਾਵਾ ਦੇ ਰਹੇ ਹੋ। ਜਿਹੜੀਆਂ ਕਥਾ ਕਹਾਣੀਆਂ ਤੁਸੀਂ ਸੁਣਾਈਆਂ ਨੇ ਨਾ ਸਾਡੇ ਪ੍ਰਚਾਰਕਾਂ ਨੇ ਕਿ ਭਾਈ ਮਹਾਂ ਸਿੰਘ ਬੇਦਾਵਾ ਲਿਖ ਕੇ ਦੇ ਆਇਆ ਸੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ, ਉਹ ਤਾਂ ਝੂਠਾ ਹੈ ਸਭ ਕੁਝ, ਉਹ ਕੋਈ ਬੇਦਾਵਾ ਨਹੀਂ ਲਿਖਿਆ। ਬੇਦਾਵਾ ਤਾਂ ਹਰਾਮਖੋਰੋ ਤੁਸੀਂ ਦਿੱਤਾ ਹੋਇਆ। ਤੁਸੀਂ ਅਕਾਲੀ ਹੋ ਕੇ, ਅਕਾਲੀ ਹੋ ਕੇ, ਪੰਥਕ ਹੋ ਕੇ ਰਾਧਾ ਸੁਆਮੀ ਨੂੰ ਗੁਰੂ ਮੰਨ ਰਹੇ ਹੋ, ਉਹਦੀ ਕਿਰਪਾ ਮੰਨ ਰਹੇ ਹੋ, ਤੁਸੀਂ ਕਹਿ ਰਹੇ ਹੋ ਖੁਦ। ਹੁਣ ਇਹ ਪੂਰੀ ਕੌਮ ਨੂੰ ਹੀ ਸਵਾਲ ਹੈ ਵੀ ਜਿਹੜੇ ਬੰਦੇ ਝੰਡੇ ਚੱਕੀ ਫਿਰਦੇ ਨਾ ਹਰਾਮਖੋਰਾਂ ਦੇ ਪਿੱਛੇ, ਉਹ ਦੱਸਣ ਵੀ ਮਜੀਠੀਏ ਵਰਗੇ ਸਿੱਖ ਨੇ? ਸਿੱਖ ਤਾਂ ਹੈ ਹੀ ਨਹੀਂ, ਸਿੱਖ ਤਾਂ ਹੈ ਹੀ ਨਹੀਂ। ਇਹਦੇ ਜਾਂ ਪਿਛੋਕੜ ਦੀ ਗੱਲ ਕਰੋਗੇ ਤੁਸੀਂ ਤਾਂ ਸ਼ਰੇਆਮ ਪਤਾ ਵੀ ਕਿਹਨੇ ਸਰੋਪੇ ਦਿੱਤੇ ਨੇ, ਬਿਕਰਮ ਮਜੀਠੀਏ ਦਾ ਪਿਛੋਕੜ ਕੀ ਹੈ, ਸਭ ਨੂੰ ਪਤਾ, ਉੱਧਰ ਜਾਣ ਦੀ ਲੋੜ ਨਹੀਂ। ਮੈਂ ਇਕੱਲਾ ਫੋਕਸ ਇੱਥੇ ਰੱਖਿਆ ਵੀ ਦੱਸਣ ਵੀ ਜਿਹੜਾ ਬਿਕਰਮ ਮਜੀਠੀਆ ਅੱਜ ਅਕਾਲੀ ਬਣਿਆ ਫਿਰਦਾ ਹੈ, ਨਸ਼ਾ ਤਸਕਰ, ਹਜ਼ਾਰਾਂ ਲੱਖਾਂ ਮੁੰਡਿਆਂ ਨੂੰ ਮਰਵਾਉਣ ਵਾਲਾ, ਉਹ ਇਹ ਦੱਸੇ ਵੀ ਉਹ ਰਾਧਾ ਸੁਆਮੀ ਹੈ ਜਾਂ ਸਿੱਖ ਹੈ। ਜੇ ਕੋਈ ਮੇਰੇ ਕੋਲੋਂ ਪੁੱਛੇ, ਨਾ ਉਹ ਸਿੱਖ ਹੈ ਨਾ ਉਹ ਅਕਾਲੀ ਹੈ। ਇਹ ਤਾਂ ਨਰੈਣੂ ਮਹੰਤ ਕਾਬਜ਼ ਨੇ ਸ਼੍ਰੋਮਣੀ ਕਮੇਟੀ ਤੇ। ਇਹ ਸੱਚਾਈ ਹੈ ਜੀ। ਇਹ ਜਿਹਦੀ ਵੀ ਧੌਣ ਵਿੱਚ ਕਿੱਲਾ ਹੋਇਆ ਵੀ ਬੂਟਾ ਸਿੰਘ ਇਦਾਂ ਕਿਉਂ ਕਹਿੰਦਾ, ਮੈਂ ਕੋਈ ਲੁਕ ਛਿਪ ਕੇ ਥੋੜੀ ਕਹਿ ਰਿਹਾ, ਸ਼ਰੇਆਮ ਕਹਿ ਰਿਹਾ। ਤੁਹਾਨੂੰ ਸਵਾਲ ਕੀਤਾ, ਤਖਤਾਂ ਦੇ ਜਥੇਦਾਰ ਆ ਕੇ ਦੱਸ ਦੇਣ ਵੀ ਰਾਧਾ ਸੁਆਮੀ ਕੌਣ ਹੈ ਤੇ ਵਿਕਰਮ ਮਜੀਠੀਏ ਦਾ ਉਹ ਕੀ ਲੱਗਦਾ, ਬਾਦਲਾਂ ਦਾ ਉਹ ਕੀ ਲੱਗਦਾ, ਇਹ ਦੱਸ ਦੇਣ। ਇਹ ਗੱਲ ਬਹੁਤ ਵੱਡੀ ਹੈ, ਛੋਟੀ ਨਹੀਂ ਗੱਲ। ਅਸੀਂ ਗੱਲਾਂ ਵੈਸੇ ਵੱਡੀਆਂ ਹੀ ਕਰਦੇ ਹਾਂ, ਅਸੀਂ ਗੱਲਾਂ ਵੈਸੇ ਵੱਡੀਆਂ ਹੀ ਕਰਦੇ ਹਾਂ। ਅਸੀਂ ਫਾਨੇ ਵਾਂਗੂ ਜਿੱਥੇ ਲੱਗ ਜਾਂਦੇ ਚੀਕਾਂ ਪੈਂਦੀਆਂ ਨੇ, ਚੀਕਾਂ। ਹੁਣ ਸਮਝ ਆਊ ਮਾੜੀ ਮੋਟੀ? ਨਾ ਨਾ ਨਾ, ਕਿੱਥੇ ਤੁਸੀਂ ਹਰਾਮਖੋਰ ਬੰਦੇ, ਤੁਹਾਨੂੰ ਸਮਝ ਕਿੱਥੇ ਆਉਣੀ? ਕੋਈ ਤਖਤਾਂ ਦਾ ਜਥੇਦਾਰ ਹੋਵੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਚਾਰਕ ਹੋਵੇ, ਕੋਈ ਅਕਾਲੀ ਦਲ ਦਾ ਬੁਲਾਰਾ ਹੋਵੇ, ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਹੋਵੇ, ਉਹ ਦੱਸ ਦੇਣ ਵੀ ਮਜੀਠੀਏ ਦਾ ਬਿਆਸ ਵਾਲੇ ਬਾਬੇ ਨਾਲ ਕੀ ਸੰਬੰਧ ਹੈ। ਰਿਸ਼ਤੇਦਾਰੀ ਹੋ ਸਕਦੀ ਹੈ, ਆਪਾਂ ਨਹੀਂ ਕਿਸੇ ਨੂੰ ਕਹਿੰਦੇ, ਪਰ ਇਹ ਪਹਿਲਾਂ ਸਾਬਤ ਕਰੋ ਵੀ ਤੁਸੀਂ ਰਾਧਾ ਸੁਆਮੀ ਹੋ ਜਾਂ ਤੁਸੀਂ ਸਿੱਖ ਹੋ। ਅੱਛਾ, ਸਾਡੀ ਕੌਮ ਦੇ ਵਿੱਚ ਨਾ ਇੱਕ ਬਹੁਤ ਵੱਡੀ ਗੱਲਬਾਤ ਹੈ ਕਿ 1978 ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਹੋਇਆ, ਗੁਰਬਚਨ ਸਿੰਘ ਨਿਰੰਕਾਰੀ ਨੂੰ ਭਾਈ ਰਣਜੀਤ ਸਿੰਘ ਨੇ ਸੋਧਾ ਲਾਇਆ ਸੀ ਕਹਿੰਦੇ, ਯਾਨੀ ਕਿ ਉਹਦਾ ਕਤਲ ਕੀਤਾ ਸੀ। ਇਹਦਾ ਮਤਲਬ ਜਾਂ ਤਾਂ ਉਸ ਵਕਤ ਉਹ ਕੰਮ ਗਲਤ ਹੋਇਆ ਜਦੋਂ ਨਿਰੰਕਾਰੀ ਦਾ ਕਤਲ ਕੀਤਾ, ਉਦੋਂ ਗਲਤ ਹੋਇਆ, ਤੇ ਜਾਂ ਫਿਰ ਤੁਸੀਂ ਗਲਤ ਹੋ। ਜਿਹੜੇ ਤੁਸੀਂ ਹੁਣ ਰਾਧਾ ਸੁਆਮੀ ਦੇ ਡੇਰਿਆਂ ਵਿੱਚ ਜਾ ਕੇ ਨੱਕ ਰਗੜਦੇ ਹੋ, ਉਹਨੂੰ ਰੱਬ ਮੰਨਦੇ ਹੋ, ਜਾਂ ਤਾਂ ਤੁਸੀਂ ਹੁਣ ਗਲਤ ਹੋ ਜਾਂ ਫਿਰ ਉਸ ਵਕਤ ਭਾਈ ਰਣਜੀਤ ਸਿੰਘ ਗਲਤ ਸੀ ਜਿਹਨੇ ਭਾਈ ਨਿਰੰਕਾਰੀ ਨੂੰ ਮਾਰਿਆ। ਯਾਨੀ ਕਿ ਤੁਹਾਡਾ ਰਾਧਾ ਸੁਆਮੀਆਂ ਦੇ ਨਾਲ ਲੈਣਾ ਦੇਣਾ ਕੀ ਹੈ? ਜੇ ਕੋਈ ਮੇਰੇ ਕੋਲੋਂ ਪੁੱਛੇ, ਸਿੱਖ ਕੌਮ ਦਾ ਰਾਧਾ ਸੁਆਮੀ ਨਾਲ, ਬਿਆਸ ਵਾਲਿਆਂ ਨਾਲ, ਨਿਰੰਕਾਰੀਆਂ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਲੈਣਾ ਦੇਣਾ ਨਹੀਂ। ਜਿਹੜੇ ਉੱਥੇ ਜਾਂਦੇ ਨੇ ਨਾ, ਉਹ ਸਿੱਖ ਨਹੀਂ ਹੋ ਸਕਦੇ। ਜਿਹੜੇ ਰਾਧਾ ਸੁਆਮੀਆਂ ਦੇ, ਬਿਆਸ ਵਾਲਿਆਂ ਦੇ, ਨਿਰੰਕਾਰੀਆਂ ਦੇ ਜਾਂਦੇ ਨੇ, ਉਹ ਸਿੱਖ ਨਹੀਂ ਹੋ ਸਕਦੇ। ਇਹ ਹੁਣ ਤੁਸੀਂ ਅੰਦਾਜ਼ੇ ਲਾ ਲਿਓ, ਤੁਸੀਂ ਨਿਰਣਾ ਕਰ ਲਿਓ ਵੀ ਮੈਂ ਝੂਠ ਬੋਲਿਆ ਜਾਂ ਮੈਂ ਸੱਚ ਬੋਲਿਆ। ਜੇ ਸੱਚ ਬੋਲਿਆ ਤਾਂ ਫਿਰ ਤੁਹਾਡੇ ਵਰਗਾ ਕਮੀਨਾ, ਤੁਹਾਡੇ ਵਰਗਾ ਹਰਾਮਖੋਰ ਕੋਈ ਨਹੀਂ। ਅਸੀਂ ਤਾਂ ਇੱਦਾਂ ਹੀ ਕਵਾਂਗੇ। ਜਿਹੜੇ ਬੰਦੇ ਸ਼ਰੇਆਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਗੱਲਾਂ ਕਹਿ ਰਹੇ ਆ, ਜਿਹੜੇ ਬੰਦੇ ਸ਼ਰੇਆਮ ਕਹਿੰਦੇ ਅਸੀਂ ਅਕਾਲੀ ਹਾਂ, ਅਸੀਂ ਪੰਥਕ ਪਾਰਟੀ ਹਾਂ, ਦੱਸਿਓ ਫਿਰ ਉਹ ਵੀ ਮਜੀਠੀਆ ਕੌਣ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।